ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ ਜੀ। ਪਹਿਲਾਂ ਤਾਂ ਅੱਜ ਆਪਾਂ ਤੁਹਾਡੇ ਲਈ ਇਹ ਨੀਲੀ ਚੰਬੀ ਘੋੜੀ ਲੈ ਕੇ ਆਏ ਜੀ, ਜੋ ਕਿ ਫੋਰ ਸੇਲ ਹੈ। ਕੰਨਾਂ ਕੁੰਨਾਂ ਦੀ ਘੋੜੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਾਕੀ ਤੁਹਾਡੇ ਸਾਹਮਣੇ ਹੈ। ਘੋੜੀ ਦੀ ਹਾਈਟ ਦੀ ਗੱਲ ਕਰੀਏ ਤਾਂ 60 ਇੰਚ ਹਾਈਟ ਦੱਸੀ ਆ ਮਾਲਕ ਵੀਰਾਂ ਨੇ। 6 ਸਾਲ ਦੀ ਉਮਰ ਦੱਸੀ ਹੈ ਇਹਦੀ ਘੋੜੀ ਦੀ। ਤੇ ਬਾਕੀ ਤੁਹਾਡੇ ਸਾਹਮਣੇ ਹੈ ਜੀ, 6.5 ਮਹੀਨਿਆਂ ਦੀ ਗੱਭਣ ਦੱਸੀ ਹੈ, 6 6.5 ਮਹੀਨਿਆਂ ਦੀ ਗੱਭਣ ਆ ਜੀ। ਗੋਸ਼ੇ ਬਰਾੜ ਵਾਲੇ ਪਵਨ ਘੋੜੇ ਤੋਂ ਗੱਭਣ ਆ ਜੀ। ਨੁਕਰੇ ਬੱਚੇ ਦੇਣ ਵਾਲੀ ਆ, 100% ਨੁਕਰੇ ਬੱਚੇ ਦੇਣ ਦੇ ਚਾਂਸ ਆ। ਪਹਿਲਾਂ ਇਹਨੇ ਜਿੰਨੇ ਬੱਚੇ ਦਿੱਤੇ, ਨੁਕਰੇ ਦਿੱਤੇ ਆ। ਤੇ ਬਾਕੀ ਤੁਹਾਡੇ ਸਾਹਮਣੇ ਆ ਘੋੜੀ, ਬਾਲ ਪੌਰੀਆਂ ਦੀ ਕਲੀਅਰ ਹੈ ਜੀ ਤੇ ਚਾਲ ਚੂਲ ਬਹੁਤ ਚੰਗੀ ਹੈ ਜੀ ਘੋੜੀ ਦੀ। ਤੇ ਜੇਕਰ ਆਪਾਂ ਰੇਟ ਦੀ ਗੱਲ ਕਰੀਏ ਤਾਂ 1,60,000 ਰੁਪਏ ਡਿਮਾਂਡ ਕੀਤੀ ਆ। ਜੇਕਰ ਕੋਈ ਵੀਰ ਆਪਣੀ ਵੀਡੀਓ ਨੂੰ ਦੇਖ ਕੇ ਘੋੜੀ ਨੂੰ ਖਰੀਦਦਾ ਤਾਂ ਉਹਦੇ ਵਿੱਚੋਂ ਤੁਹਾਨੂੰ 10,000 ਰੁਪਈਆ ਛੋਟ ਕੀਤੀ ਜਾਊਗੀ ਆਪਣੀ ਵੀਡੀਓ ਦੇਖ ਕੇ ਜਾਣ ਵਾਲੇ ਨੂੰ। ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ 10,000 ਰੁਪਈਆ ਛੋਟ ਕਰਾਉਣੀ ਆ ਤਾਂ ਆਪਣੀ ਵੀਡੀਓ ਨੂੰ ਦੇਖ ਕੇ ਬਾਈ ਨੂੰ ਫੋਨ ਲਾ ਲਿਓ। ਤੇ ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਹੋਰ ਜਾਣਕਾਰੀ ਲਈ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ ਜੀ। ਤੇ ਆਪਣੇ ਚੈਨਲ ਤੇ ਵੀਡੀਓ ਪਵਾਉਣ ਲਈ ਆਪਣਾ ਨੰਬਰ ਥੱਲੇ ਚੱਲ ਰਿਹਾ ਜੀ, ਬੇਫਿਕਰ ਹੋ ਕੇ ਸੰਪਰਕ ਕਰ ਲਿਓ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।